ਤੁਹਾਨੂੰ ਅਸੀਂ ਇੱਕ ਮਹਿਲਾ ਦੀ ਅਜਿਹੀ ਕਰਤੂਤ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਇਸ ਮਹਿਲਾ ਨੇ ਇੱਕ ਛੋਟੇ ਜਿਹੇ ਨਿਆਣੇ ਨੂੰ ਨਿਸ਼ਾਨਾ ਬਣਾਇਆ। ਇਹ ਮਹਿਲਾ ਕੌਣ ਹੈ ਤੇ ਇਸ ਬੱਚੇ ਦੀ ਕੀ ਲੱਗਦੀ ਸੀ, ਇਹ ਤਾਂ ਹਲੇ ਪਤਾ ਨਹੀਂ ਲੱਗਿਆ। ਤੁਸੀਂ ਵੀ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਮਹਿਲਾ ਦੀ ਹਰਕਤ ਨੂੰ ਦੇਖ ਸਕਦੇ ਹੋ, ਕਿਉਂਕਿ ਜੇਕਰ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਤੁਹਾਨੂੰ ਯਕੀਨ ਕਰਨਾ ਔਖਾ ਹੋ ਜਾਣਾ ਸੀ। ਇੱਕ ਮਹਿਲਾ ਗੋਦ ਦੇ ਵਿੱਚ ਬੱਚੇ ਨੂੰ ਲੈ ਕੇ ਆਲਾ ਦੁਆਲਾ ਦੇਖਦੀ ਅ, ਨਜ਼ਰ ਆ ਰਹੀ ਹੈ ਅਤੇ ਦੇਖਦੇ ਦੇਖਦੇ ਉਸਦੇ ਵੱਲੋਂ ਅਜਿਹੀ ਕਰਤੂਤ ਕਰ ਦਿੱਤੀ ਜਿਸ ਨੂੰ ਦੇਖ ਕੇ ਸਭ ਦੇ ਰੌਂਗਟੇ ਖੜੇ ਹੋ ਗਏ। ਉੱਥੇ ਹੀ ਪੁਲਿਸ ਨੂੰ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ, ਜਿਨ੍ਹਾਂ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹੁਣ ਪਬਲਿਕ ਦੇ ਦੱਸਣ ਮੁਤਾਬਕ ਕੋਈ ਲੇਡੀ ਇੱਥੇ ਸੁੱਟ ਕੇ ਗਈ ਹੈ ਬੱਚੇ ਨੂੰ। ਉਸ ਸੰਬੰਧੀ ਅਸੀਂ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਨਾ ਉਹ ਦੇਖ ਕੇ ਉਸ ਸੰਬੰਧੀ ਫਿਰ ਜੋ ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ, ਜ਼ਰੂਰ ਕਰਾਂਗੇ।
ਸਰ, ਆਲੇ ਦੁਆਲੇ ਕਿਤੇ ਸੀਸੀਟੀਵੀ ਕੈਮਰੇ ਲੱਗੇ ਹੋਏ?
ਨਹੀਂ, ਇੱਥੇ ਲਾਗੇ ਜਾ ਕੇ ਨਹੀਂ ਹੈਗਾ, ਫਿਰ ਪਿੱਛੋਂ ਸ਼ੁਰੂ ਕਰਾਂਗੇ ਅਸੀਂ। ਜਿੱਥੇ ਕੈਮਰਾ ਮਿਲਦਾ ਅਸੀਂ ਉੱਥੋਂ ਹੀ ਸ਼ੁਰੂ ਕਰਾਂਗੇ।
ਸਰ, ਇਹ ਪਤਾ ਲੱਗਾ ਬੱਚੇ ਨੂੰ ਬਾਹਰ ਕਿੱਦਾਂ ਕੱਢਿਆ ਗਿਆ, ਕਿੰਨੇ ਕੱਢਿਆ?
ਪਬਲਿਕ ਨੇ ਕੱਢਿਆ ਜੀ।
ਇਹ ਲੜਕਾ ਹੈ ਲੜਕੀ ਹੈ?
ਲੜਕਾ ਹੈ ਜੀ।
ਕਿੰਨੇ ਕੁ ਮੰਥ ਦੀ?
ਤਿੰਨ ਕੁ ਚਾਰ ਮਹੀਨੇ ਦਾ ਜਾਪਦਾ ਜੀ।
ਕਿਹੜੀ ਜਗ੍ਹਾ ਵਾਰਦਾਤ ਹੈ?
ਇਹ ਬਾਬਾ ਸਿੰਘ ਨਹਿਰ ਤੇ ਬੱਸ- ਆਹ ਬਾਬਾ ਬੁੱਢਾ ਜੀ ਪੁਲ ਦੇ ਲਾਗੇ।
ਕਿੱਦਾਂ ਦੇਖਦੇ ਸਰ, ਜਿਹੜੀ ਅੱਜ ਅ, ਨਰਾਤੇ ਸ਼ੁਰੂ ਹੋਏ ਆ ਤੇ ਜੋ ਮਾਂ ਦਾ ਕਿੱਦਾਂ ਦਿਲ ਹੋਣਾ ਜਿਹੜਾ ਕਿ ਬੱਚੇ ਨੂੰ ਛੱਡ ਕੇ?
ਇਹ ਕਲਯੁੱਗ ਦਾ ਜ਼ਮਾਨਾ ਜੀ, ਠੀਕ ਹੈ ਜੀ, ਕੁਛ ਨਹੀਂ ਕਿਹਾ ਜਾ ਸਕਦਾ ਵੀ ਕੀ ਪ੍ਰੋਬਲਮ ਹੈ, ਜਾਂ ਬੱਚੇ ਨੂੰ ਕੋਈ ਪ੍ਰੋਬਲਮ ਹੈਗੀ ਜੀ ਜਾਂ ਬੱਚੇ ਦੀ ਡੈਥ ਹੋ ਗਈ ਹੈ, ਕੋਈ ਨਹੀਂ।
ਪਤਾ ਲੱਗਾ ਕਿ ਬੱਚਾ ਜਿੰਦਾ ਸੀਗਾ ਜਾਂ?
ਨਹੀਂ, ਅਜੇ ਤੱਕ ਕੋਈ ਗੱਲਬਾਤ ਨਹੀਂ।
ਹੁਣ ਮੁੱਢਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਕੀ ਨਾਮ ਹੈ ਸਰ ਆਪਣਾ?
ਬਲਜਿੰਦਰ ਸਿੰਘ।
ਖੈਰ, ਇਸ ਮਹਿਲਾ ਨੇ ਜੋ ਬੱਚੇ ਦੇ ਨਾਲ ਕੀਤਾ, ਇਸ ਨੂੰ ਸੁਣ ਕੇ ਲੋਕਾਂ ਦੇ ਵੱਲੋਂ ਇਸ ਮਹਿਲਾ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਆਖਰ ਇਸ ਬੱਚੇ ਦਾ ਕਸੂਰ ਕੀ ਸੀ ਕਿ ਮਹਿਲਾ ਨੇ ਇਸ ਦੇ ਨਾਲ ਅਜਿਹੀ ਦਰਿੰਦਗੀ ਕੀਤੀ ਹੈ ਜਿਸ ਕਰਕੇ ਬੱਚੇ ਦੀ ਮੌਤ ਹੋ ਗਈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।